ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਭਰਾ ਮੇਰਿਓ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ, ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਬਾਈ ਲੈ ਕੇ ਆਇਆ ਕੋਟ, ਤੇ ਬਾਈ ਕਹਿੰਦਾ ਸਾਡੀ ਵੀਡੀਓ ਪਾ ਦੇ, ਤੇ ਬਾਈਆਂ ਦੇ ਵੀਡੀਓ ਪਾਉਣਾ ਤੇ ਦੱਬ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਗਰੀਬ ਬੰਦੇ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਆ।
ਆ ਖੜਾ।
ਤੇ ਘੈਂਟ ਘੈਂਟ ਕੋਟ ਆ ਬਾਈ ਕੋਲੇ, ਤੇ ਬਾਈ ਹੋਰਾਂ ਤੁਹਾਡੀ ਕਰਾਉਣੇ ਆ ਗੱਲਬਾਤ। ਉਧਰ ਹੋ ਜਾਓ ਸ਼ਰਮਾ ਕਰਨੀ। ਸ਼ਰਮਾ ਜੀ, ਕੀ ਹਾਲ ਹੈ?
ਕੀ ਹਾਲ ਆ? ਉਰੇ ਲਿਆ।
ਕੋਟ ਕੂਟ ਫਿਰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ,
ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਤੇ ਇੱਕ ਅੱਜ ਬੁੱਧਵਾਰ ਆ, ਤਲਵੰਡੀ ਸਾਬੋ ਮੰਡੀ ਲੱਗੀ ਹੈ ਵੀਰੇ, ਤੇ ਇੱਕ ਬਾਈ ਇੱਥੇ ਕੋਟ ਵੇਚਣ ਆਉਂਦਾ ਹੁੰਦਾ ਤੇ ਮੈਂ ਵੇਚਦਾ ਨਾ ਗੱਲ ਕੋਈ, ਜੇ ਕਿਸੇ ਦੀ ਹੈਲਪ ਹੋਊਗੀ ਤਾਂ ਆਪਾਂ ਆਪਾਂ ਵੇਚ ਦਿੰਦੇ ਆ ਯਾਰ।
ਹਾਂ, ਮੈਂ ਕਿਤੇ ਤੂੰ ਹੀ ਲਾ ਕੇ ਵੇਚਣਾ। ਸਹੀ ਗੱਲ ਹੈ ਨਾ।
ਠੀਕ ਹੈ ਗੱਲ।
ਹਾਂ
ਜੇ ਇੱਕ ਗੱਲ ਹੋਰ ਆ ਵੀਰੇ, ਯੂਟਿਊਬਰਾਂ ਵਾਂਗੂ ਨਾ ਤਾਂ ਪੈਸੇ ਲੈਗੇ ਤੇ ਨਾ ਦੇਗੇ।
ਹਾਂ,
ਠੀਕ ਹੈ, ਵੀਡੀਓ ਬਣਾਉਣ ਦੇ।
ਸਹੀ ਗੱਲ ਹੈ।
ਜੇ ਸਾਡੇ ਵੀਡੀਓ ਨਾਲ ਕਿਸੇ ਦਾ ਕੋਈ ਰੁਜ਼ਗਾਰ ਚੱਲਦਾ ਤੇ ਆਪਾਂ ਹੋਰ ਕੀ ਭਾਲਦੇ ਆ ਬਾਈ?
ਹੂੰ, ਸਹੀ ਗੱਲ ਹੈ।
ਠੀਕ ਹੈ ਗੱਲ। ਆਪਾਂ ਬਾਈ ਨਾਲ ਮਿਲਾਉਂਦੇ ਆ, ਤੇ ਬਾਈ ਦਾ ਪਿੰਡ ਹੈਗਾ ਯਾਤਰੀ, ਤੇ ਯਾਤਰੀਆ ਮੋੜ ਮੰਡੀ ਕੋਲੇ।
ਯਾਤਰੀ ਸਿੱਧੂ ਯਾਤਰੀ ਵਾਲਾ। ਹਾਂ,
ਤੇ ਇਹਨੇ ਦੁਕਾਨ ਲੈਤੀ ਆ ਬਾਈ ਨੇ ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਕੋਲੇ। ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਵੀ ਕੋਟ ਲੈਣਾ ਹੋਇਆ, ਲੇਡੀਜ਼ ਕੋਟ ਹੋਵੇ, ਜੈਂਟਸ ਕੋਟ ਹੋਵੇ, ਹਰ ਤਰ੍ਹਾਂ ਦਾ ਸਾਈਜ਼ ਮਿਲੂਗਾ। ਠੀਕ ਹੈ ਗੱਲ, ਵਧੀਆ ਕੁਆਲਿਟੀ ਮਿਲੂ। ਇਹ ਨਹੀਂ ਹੈਗਾ ਇੱਕ ਏ ਬੀ ਸੀ, ਬਾਈ ਕਹਿੰਦਾ ਬਾਈ ਏ ਬੀ ਸੀ ਦੇ ਵਿੱਚ ਆਉਂਦੇ ਆ ਇਹ, ਤਾਂ ਹਲਕੇ ਵੀ ਆਉਂਦੇ ਆ, ਮੀਡੀਅਮ ਵੀ ਆਉਂਦੇ ਆ ਤੇ ਵਧੀਆ ਚ ਵੀ ਆਉਂਦੇ ਆ। ਕਹਿੰਦਾ ਆਪਣੇ ਕੋਲੇ ਹਾਈ ਕੁਆਲਿਟੀ ਦੇ ਤੇ ਕੋਟ ਵਗੈਰਾ ਹੁੰਦੇ ਆ। ਠੀਕ ਹੈ ਗੱਲ। ਤੇ ਬਾਕੀ ਬਾਈ ਕਹਿੰਦਾ ਜ਼ਿੰਮੇਵਾਰੀ ਆ ਬਾਈ ਸਾਡੀ ਇਹਨਾਂ ਦੀ। ਤੇ ਠੀਕ ਆ, ਆਪਾਂ ਗੱਲ ਕਰਾਉਂਦੇ ਆ ਬਾਈ ਨਾਲ। ਬਾਈ ਕੀ ਹਾਲ ਆ? ਉਹ ਠੀਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਹੋਰ ਕਿਹੜਾ ਪਿੰਡ ਆ ਜੀ?
ਬਾਈ ਚੜ੍ਹਦੀ ਕਲਾ ਜੀ, ਬਹੁਤ ਵਧੀਆ। ਆਪਣਾ ਪਿੰਡ ਹੈਗਾ ਜੀ ਜਾਤਰੀ, ਜਾਤਰੀ ਪਿੰਡ ਜੀ, ਜਾਤਰੀ ਮੌੜ ਮੰਡੀ ਕੋਲੇ,
ਹੈ ਜੀ, ਮੌੜ ਮੰਡੀ ਕੋਲੇ ਯਾਤਰੀ ਪਿੰਡ ਆ ਬਾਈ ਦਾ।
ਸਿੱਧੂ ਜਾਤਰੀ ਵਾਲਾ ਪਿੰਡ।
ਅੱਛਾ ਅੱਛਾ। ਤੇ ਆਹ ਕੋਟ ਵੇਚਦਿਆਂ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਆਪ ਨੂੰ ਵੀਰ ਜੀ ਵੀਰ ਇੱਕ ਮਹੀਨੇ ਦੇ ਲਗਭਗ ਹੋ ਗਿਆ ਜੀ ਪਤਾ ਜੀ।
ਇੱਕ ਮਹੀਨੇ ਦੇ ਲਗਭਗ ਹੋ ਗਿਆ।
ਹਾਂਜੀ
ਅੱਛਾ, ਕਿਹਦੀ ਕੁਆਲਿਟੀ ਬਾਰੇ ਦੱਸੋਗੇ ਸਾਨੂੰ, ਕਿੱਦਾਂ ਕੀ ਗੱਲਬਾਤ ਹੈ? ਸੀਗਾ ਮੈਨੂੰ ਇਸ ਬਾਰੇ ਨਹੀਂ ਪਤਾ ਹੈ ਨਾ ਬਾਈ, ਇਹਦੀ ਕੁਆਲਿਟੀ ਦੱਸ ਕਿੱਦਾਂ ਦੀ ਹੁੰਦੀ ਹੈ, ਕੀ ਗੱਲ?
ਹਾਂਜੀ ਵੀਰ ਜੀ, ਸ- ਇਹਦੀ ਤਿੰਨ ਪ੍ਰਕਾਰ ਦੀ ਕੁਆਲਿਟੀ ਹੁੰਦੀ ਹੈ, ਜਿਵੇਂ A grade, B grade, C grade.
ਹਾਂਜੀ ਹਾਂਜੀ।
ਜਿਹੜਾ ਸੀ ਗ੍ਰੇਡ ਹੁੰਦਾ ਉਹ ਬਿਲਕੁਲ ਕੁਆੜੀ ਹੁੰਦਾ, ਬੀ ਗ੍ਰੇਡ ਥੋੜਾ ਜਿਹਾ ਮੀਡੀਅਮ ਜਿਹਾ ਹੁੰਦਾ।
ਅੱਛਾ ਜੀ, ਇਹ ਕਿਵੇਂ ਹੁੰਦਾ, ਕਿਵੇਂ ਆ?
ਇਹ ਵੀਰ ਜੀ ਬਿਲਕੁਲ ਏ ਕਲਾਸ ਹੈ, ਬਾਹਰਲੀ ਕੰਟਰੀ ਦਾ ਮਾਲ ਹੈ ਇਹ।
ਅੱਛਾ
ਇਹ ਸ਼ੋਰੂਮਾਂ ਦੇ ਵਿੱਚੋਂ ਜਿਹੜਾ ਕੋਈ ਥੋੜਾ ਜਿਹਾ ਮਤਲਬ ਰਿਜੈਕਟ ਹੋ ਜਾਂਦਾ ਮਾੜਾ ਮੋਟਾ।
ਅੱਛਾ, ਹਾਂ, ਆਹ ਬੜਾ ਘੈਂਟ ਆ ਯਾਰ।
ਆਹ ਦੇਖੋ ਜੀ,
ਸ਼ੀਸ਼ਿਆਂ 'ਚ ਇਹ ਮਹਿੰਗੇ ਹੋ ਜਾਂਦੇ ਆ, ਮਹਿੰਗੇ ਹੋ ਜਾਂਦੇ ਆ।
ਇਹ ਸੀਸਾ ਦੇ ਵਿੱਚ ਇਹ ਬਾਈ ਜੀ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ।
ਇੱਥੇ ਅਗਲਾ ਕਹਿੰਦਾ ਯਾਰ ਮੰਡੀ 'ਚ।
ਆਹ ਦੇਖੋ ਜੀ, ਆਹ ਪੀਸ ਦਿਖਾਓ।
ਤੇ ਠੀਕ ਹੈ ਗੱਲ, ਗੱਲਬਾਤ ਹੈਗੀ ਹੈ ਘੈਂਟ ਬਾਈ।
ਘੈਂਟ ਗੱਲਬਾਤ ਹੈ।
ਆਹ ਦੇਖੋ, ਮੇਰੇ ਖੁਦ ਦੇ ਪਾਇਆ ਹੋਇਆ ਓਪੋ ਦਾ ਬ੍ਰਾਂਡ ਹੈ ਜੀ।
ਅੱਛਾ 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 ਬਾਈ, ਮੈਨੂੰ ਇੱਕ ਗੱਲ ਦੱਸ ਵੱਡੇ ਭਾਈ।
ਹਾਂਜੀ,
ਅੱਛਾ ਅੱਛਾ, ਲੋਗੋ ਲੂਗੋ ਚੰਗੇ ਲੱਗਿਆ ਨਾ ਬਾਈ?
ਲੋਗੋ ਲੋਗੋ ਚੰਗੇ ਲੱਗੇ ਹੋਏ ਜੀ।
ਤੇ ਬਾਈ ਅੱਜ ਤਾਂ ਬੁੱਧਵਾਰ ਮੰਡੀ ਆ, ਠੀਕ ਹੈ?
ਠੀਕ ਹੈ ਜੀ।
ਬੁੱਧਵਾਰ ਤੋਂ ਬਿਨਾਂ ਤੂੰ ਮਿਲੇਗਾ ਕਿੱਥੇ? ਜੇ ਕੋਈ ਸਾਡੀ ਵੀਡੀਓ ਦੇਖ ਕੇ ਬਾਈ ਤੈਨੂੰ ਫੋਨ ਕਰੇ ਕਿ ਯਾਰ ਬਾਈ ਯਾਰ ਅਸੀਂ ਦੇਖਣੇ ਆ ਇਹ ਤੇ ਲੈਣੇ ਆ।
ਆਪਾਂ ਵੀ ਜੀ ਆਪਾਂ ਵੀਰ ਜੀ ਤਲ- ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਕੋਲੇ, ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਕੋਲੇ ਉੱਥੇ ਆਪਾਂ ਅੱਡਾ ਲੱਗਿਆ ਹੋਇਆ ਜੀ ਦੁਕਾਨ ਦੇ ਜੀ।
ਥੋੜਾ ਜਿਹਾ ਉੱਚੀ ਬੋਲ ਬਾਈ। ਦੁਕਾਨ ਆ ਤੇਰੀ? ਅੱਛਾ।
ਉੱਥੇ ਆਪਣੇ ਕੋਲੇ ਲੇਡੀਜ਼ ਜੈਕਟ, ਬੱਚਿਆਂ ਦੇ ਜੈਕਟ, ਜੈਂਟਸ ਜੈਕਟ, ਲੇਡੀਜ਼ ਗਰਮ ਪਜਾਮੇ, ਲੇਡੀਜ਼ ਸ਼ਰਟਾਂ, ਲੇਡੀਜ਼ ਟੌਪ।
ਨਾ ਹਾਂ, ਅੱਛਾ ਅੱਛਾ, ਹਾਂਜੀ, ਅੱਛਾ, ਓਕੇ। ਤੇ ਇਹ ਕਿੰਨਾ ਕੁ ਮਾਲ ਆਪਣੇ ਕੋਲੇ, ਮਤਲਬ ਇੱਥੇ ਤਾਂ ਸੌ ਕੁ ਫੁੱਟ ਹੋਊਗਾ ਜਾਂ ਪੰਜਾਹ ਹੋਣਗੇ ਇਹ ਮੈਨੂੰ ਤਾਂ।
ਆ ਸੌ ਸੌ ਕੁ ਪੀਸ ਹੈਗਾ।
ਹਾਂ, ਦੁਕਾਨ ਤੇ ਤੁਹਾਡੇ ਕੋਲ ਕਿੰਨਾ ਕੁ ਹੁੰਦਾ ਇਹ?
ਦੁਕਾਨ ਦੇ ਵਿੱਚ ਜੀ ਆਪਣੇ ਕੋਲੇ ਘੱਟੋ ਘੱਟ ਵੀ ਇੱਕ ਹਜ਼ਾਰ ਪੀਸ ਇੱਕ ਵੈਰਾਈਟੀ ਦਾ ਮਿਲੂਗਾ ਤੁਹਾਨੂੰ।
ਅੱਛਾ, ਮਤਲਬ ਪੂਰਾ ਹੀ ਜੁਗਾੜ ਆ ਉੱਥੇ ਤਾਂ ਤੇਰਾ।
ਜੈਂਟਸ ਆ ਪੂਰੀ ਜੁਗਾੜ ਹੈ ਜੀ। ਜੇ ਕਿਸੇ ਮੇਰੇ ਵੀਰ ਦੇ ਕੋਈ ਵੇਚਣ ਵਾਸਤੇ ਲੈਣੇ ਹੋਣ, ਉਹ ਵੀ ਆਪਾਂ ਜਿਹਦੀ ਹੈਲਪ ਕਰ ਸਕਦੇ ਹਾਂ, ਬਹੁਤ ਘੱਟ ਰੇਟ ਤੇ
ਅੱਛਾ ਅੱਛਾ, ਉਹ ਵੀ ਮਤਲਬ ਹੋਲਸੇਲ ਤੇ ਦੇ ਸਕਦੇ ਹੋ।
ਹੋਲਸੇਲ ਤੇ ਦੇ ਸਕਦੇ ਜੀ ਆਪਾਂ।
ਜੇ ਕਿਸੇ ਨੇ ਬਾਈ ਜੀ ਹੋਲਸੇਲ ਤੇ ਵੇਚਣ ਵਾਸਤੇ ਲੈਣੇ ਹੋਏ ਨਾ, ਬਾਈ ਨਾਲ ਕੰਟੈਕਟ ਕਰ ਲਿਓ। ਠੀਕ ਹੈ ਗੱਲ।
ਤੇ ਆਪਣਾ
ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਬਾਈ ਤੁਹਾਨੂੰ ਘੱਟ ਵੱਧ ਹੋ ਜਾਊਗਾ। ਠੀਕ ਹੈ ਗੱਲ ਕਿ ਹਾਂਜੀ
ਜਿਹੜਾ ਆਪਣਾ ਰਿਟੇਲ ਦਾ ਰੇਟ ਹੈਗਾ ਜੀ, ਇਹ ਹੈਗਾ ਜੀ ਆਪਣਾ ਪੰਜ ਸੌ ਰੁਪਇਆ।
ਹਾਂਜੀ, ਉਦਾਂ ਤਾਂ ਯਾਰ ਬਾਈ ਇਹ ਪੰਜ ਸੌ ਰੁਪਇਆ ਕਹਿੰਦਾ ਬਾਈ ਰੇਟ ਕੇ ਪੰਜ ਸੌ ਰੁਪਇਆ ਇੱਕ ਪੀਸ ਆ। ਕੋਈ ਗੱਲ ਨਹੀਂ, ਪੰਜ ਸੌ ਨਾਲ ਬੰਨਿਆ ਨਹੀਂ ਹੈਗਾ ਬਾਈ। ਠੀਕ ਹੈ ਗੱਲ, ਕੋਈ ਲਖੀਰ ਨਹੀਂ ਹੈਗੀ। ਤੁਸੀਂ ਦੁਕਾਨ ਤੇ ਬਾਈ ਨੂੰ ਦਰਸ਼ਨ ਦਿਓ, ਸੇਵਾ ਦਾ ਮੌਕਾ ਦਿਓ ਇੱਕ ਵਾਰੀ, ਤੇ ਬਾਈ ਕੋਲੇ ਆਓ ਹਨਾ, ਤੇ ਬਾਈ ਫੇਰ ਤੁਹਾਨੂੰ ਹੋਰ ਵੀ ਲੈਸ ਕਰ ਦੂਗਾ ਹਨਾ ਬਾਈ। ਅੱਛਾ ਬਾਈ, ਗਿੱਲਾਂ ਵਾਲੇ ਖੂਹ ਤੇ ਟਾਈਮਿੰਗ ਕੀ ਹੈ ਤੇਰੀ, ਕਿੰਨੇ ਤੋਂ ਕਿੰਨੇ ਹੁੰਨਾ ਤੂੰ ਉੱਥੇ?
ਟਾਈਮ ਆਪਣਾ ਸੁਬਾਹ ਨੌ ਵਜੇ ਤੋਂ ਲੈ ਕੇ ਜੀ ਸ਼ਾਮ ਦੇ ਪੰਜ ਵਜੇ ਤੱਕ।
ਅੱਛਾ, ਤੇ ਬਾਈ ਤੇਰਾ ਮੋਬਾਈਲ ਨੰਬਰ ਕੀ ਹੈ?
ਮੋਬਾਈਲ ਨੰਬਰ ਆਪਣਾ ਹੈਗਾ ਜੀ ਸਤੱਤਰ ਚਾਰ ਤੀਹ
ਸਤੱਤਰ ਚਾਰ ਸੌ ਤੀਹ ਬਾਈ ਪੰਦਰਾਂ ਅੱਠ ਛਿਆਸੀ।
ਪੰਦਰਾਂ ਅੱਠ ਛਿਆਸੀ। ਆਹ ਦੇਖੋ ਪੂਮਾ ਦਾ
ਆ ਤੂੰ ਲੈ ਕੇ ਆਪ ਲਾਏ ਆ ਕਿ ਪਹਿਲਾਂ ਹੀ ਲੱਗੇ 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 ਹੁੰਦੇ?
ਇਹ ਨਾਲ ਹੀ ਲੱਗੇ ਹੁੰਦੇ ਜੀ।
ਅੱਛਾ, ਇਹ ਤਾਂ ਨਵਾਂ ਹੀ ਆ ਫਿਰ ਯਾਰ।
ਆਹ ਦੇਖੋ ਪੂਮਾ ਦਾ ਬ੍ਰਾਂਡ
ਨਹੀਂ, ਇਹ ਤਾਂ ਨਵਾਂ ਹੀ ਆ ਯਾਰ ਹੈਨਾ।
ਆ, ਕੰਪਨੀ ਚੈੱਕ ਕਰੋ ਜੀ ਪਹਿਲਾਂ।
ਬਸ। ਅੱਛਾ ਅੱਛਾ ਅੱਛਾ, ਪਜਾਮਾ ਦਾ। ਬਾਕੀ ਬਾਈ ਜੀ ਤੁਸੀਂ ਦੇਖ ਕੇ ਪਸੰਦ ਕਰਕੇ ਆਪਦਾ ਲੈ ਲਿਓ ਹਨਾ। ਕਿ ਸਾਡਾ ਮਕਸਦ ਇਹ ਹੈ ਬਾਈ ਵੀਡੀਓ ਪਾਉਣ ਦਾ ਕਿ ਯਾਰ ਕਿਸੇ ਭਰਾ ਦਾ ਜੇ ਸਾਡੀ ਵੀਡੀਓ ਨਾਲ ਕੋਈ ਕੰਮ ਚੱਲਦਾ, ਰੋਟੀ ਜੋਗਰਾ ਹੁੰਦਾ ਕੋਈ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹਨਾ। ਤੇ ਬਾਕੀ ਤੁਹਾਡੇ ਪਿਆਰ ਨਹੀਂ ਹੁੰਦਾ ਸਾਰਾ ਕੁਝ ਹਨਾ ਬਾਈ। ਤੇ ਬਾਈ ਦਾ ਸਾਥ ਜ਼ਰੂਰ ਦਿਓ, ਮਿਹਨਤ ਕਰਦਾ ਬਾਈ। ਤੇ ਇੱਥੇ ਕਿਰਾਏ ਤੇ ਕਿਰਾਏ ਤੇ ਲੈਤੀ ਦੁਕਾਨ ਤੂੰ?
ਅੱਜ ਕਿਰਾਏ ਤੇ ਰੱਖੀ।
ਕਿਰਾਏ ਤੇ ਦੁਕਾਨ ਲੈਤੀ ਹੈ ਬਾਈ ਨੇ। ਠੀਕ ਹੈ ਗੱਲ। ਹਰ ਤਰ੍ਹਾਂ ਦਾ ਸਾਈਜ਼ ਮਿਲ ਜੂਗਾ?
ਹਰ ਤਰ੍ਹਾਂ ਦਾ ਸਾਈਜ਼ ਜੀ।
ਬੱਚਿਆਂ ਵਾਲਾ ਲੈ ਲਓ, ਵੱਡਿਆਂ ਵਾਲਾ ਲੈ ਲਓ, ਹਨਾ?
ਬੱਚਿਆਂ ਦਾ ਜੀ ਦੋ ਸਾਲ ਦੇ ਬੱਚੇ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਦਾ, ਤੇ ਜੈਂਟਸ ਦਾ ਤੁਹਾਨੂੰ ਹਰ ਪ੍ਰਕਾਰ ਦੇ ਮਿਲੂਗਾ ਜੀ।
ਹਾਂਜੀ। ਅੱਛਾ ਅੱਛਾ। ਲੈ ਬਾਈ, ਐਡਰੈਸ ਨੋਟ ਕਰ ਲਿਓ, ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਕੋਲੇ ਬਾਈ ਦੀ ਦੁਕਾਨ ਆ। ਕਿਤੋਂ ਵੀ ਪੁੱਛ ਲਿਓ ਤਲਵੰਡੀ ਸਾਬੋ ਤੋਂ, ਮਸ਼ਹੂਰ ਆ ਸਾਡੇ ਗਿੱਲਾਂ ਵਾਲਾ ਖੂਹ। ਠੀਕ ਹੈ ਗੱਲ। ਬਾਈ ਕੋਲੇ ਫੋਨ ਕਰਕੇ ਆ ਜਿਓ। ਤੇ ਬਾਈ ਦਾ ਦੁਬਾਰੇ ਫੇਰ ਆਪਾਂ ਕੰਟੈਕਟ ਨੰਬਰ ਦੱਸ ਦਨੇ ਆ। ਬਾਈ, ਮੋਬਾਈਲ ਨੰਬਰ ਕਿੰਨਾ ਸੀ?
ਮੋਬਾਈਲ ਨੰਬਰ ਆਪਣੇ ਸਤੱਤਰ ਚਾਰ ਤੀਹ
ਸਤੱਤਰ ਚਾਰ ਸੌ ਤੀਹ ਪੰਦਰਾਂ ਅੱਠ ਛਿਆਸੀ ਆ ਬਾਈ ਦਾ ਨੰਬਰ।
ਪੰਦਰਾਂ ਅੱਠ ਛਿਆਸੀ।
ਤੇ ਤੁਸੀਂ ਬਾਈ ਹੈਲਪ ਜ਼ਰੂਰ ਕਰਿਓ ਬਾਈ ਦੀ, ਇੱਕ ਵਾਰੀ ਆ ਕੇ ਜ਼ਰੂਰ ਦੇਖਿਓ। ਪੰਜ ਸੌ ਰੁਪਇਆ ਕੋਈ ਗੱਲ ਨਹੀਂ ਬਾਈ, ਲਖੀਰ ਨਹੀਂ ਹੈਗੀ, ਰੇਟ ਹੋ ਜੂਗਾ, ਉੱਪਰ ਥੱਲੇ ਹੋ ਜੂ, ਕੋਈ ਚੱਕਰ ਨਹੀਂ ਬਾਈ। ਕੀ ਨਾਂ ਵੱਡੇ ਭਾਈ ਆਪਣਾ?
ਆਪਣਾ ਨਾਮ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਬਾਈ ਦਾ ਨਾਂ। ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ। ਤੇ ਅਗਲੀ ਵੀਡੀਓ 'ਚ ਦਿਖਾਉਣੇ ਆਪਾਂ ਟਰੈਕਟਰ, ਕੋਸ਼ਿਸ਼ ਕਰਾਂਗੇ ਜਾਇਜ਼ ਜੇ ਰੇਟ ਦੱਸਣ ਦੇ ਵੀਰੇ। ਠੀਕ ਹੈ ਗੱਲ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।